ਬਹੁਤ ਮੰਦਭਾਗੀ ਘਟਨਾ ਵਾਪਰੀ ਹੈ। ਸੋ ਇੱਥੇ ਉੱਥੇ ਜਿਹੜੀਆਂ ਕੁਝ ਮੌਤਾਂ ਮੌਕੇ ਤੇ ਵੀ ਹੋਈਆਂ ਔਰ ਇੱਥੇ ਜਿੰਨੇ ਵੀ ਪੇਸ਼ੈਂਟ ਆਏ, 9 ਪੇਸ਼ੈਂਟ ਆਏ, ਜਿਨ੍ਹਾਂ ਤੋਂ 5 ਦੀ ਹਾਲਤ ਕਾਫੀ ਗੰਭੀਰ ਹੈ ਤੇ ਉਹਨਾਂ ਨੂੰ ICU ਦੇ ਵਿੱਚ ਜਿਹੜਾ ਹੈਗਾ ਸ਼ਿਫਟ ਕੀਤਾ ਗਿਆ ਔਰ ਸਾਰੇ ਜਿਹੜੇ ਸਪੈਸ਼ਲਿਸਟ ਡਾਕਟਰ ਹੈ ਉਹ ਸਾਰਿਆਂ ਨੂੰ ਸੱਦ ਕੇ ਜਿਹੜੀ ਹੈਗੀ ਉਹ ਡਿਊਟੀਆਂ ਲਾਈਆਂ ਤਾਂ ਕਿ ਕਿਸੇ ਦੀ ਜਿਹੜੀ ਹੈ ਕੀਮਤੀ ਜਾਨ ਉਹ ਨਾ ਜਾਵੇ ਔਰ ਵਧੀਆ ਤੋਂ ਵਧੀਆ ਜਿਹੜਾ ਇਲਾਜ ਉਹਨਾਂ ਦਾ ਕੀਤਾ ਜਾ ਸਕੇ।
ਸਰ, ਲੇਕਿਨ ਇਹ ਸਾਰੇ ਦਿਹਾੜੀਦਾਰ ਸੀਗੇ, ਇਹਨਾਂ ਕਹਿੰਦਾ ਇੱਕ ਤਾਂ ਇਲਾਜ ਹੋਵੇ ਤੇ ਕੋਈ ਨਾ ਕੋਈ ਸਰਕਾਰ ਵੱਲੋਂ ਸਹਾਇਤਾ ਮਿਲੇ, ਕਿਉਂਕਿ ਸਾਰੇ ਗਰੀਬ ਲੋਕ ਨੇ।
ਦੇਖੋ, ਇਹਦੇ ਤੇ ਕਰਦੇ ਹਾਂ ਸਰਕਾਰ ਦੇ ਨਾਲ ਗੱਲ, ਪਰ ਫਿਲਹਾਲ ਸਾਡੀ ਇਹ ਕੋਸ਼ਿਸ਼ ਹੈ ਕਿ ਅਸੀਂ ਸਾਰਿਆਂ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰੀਏ। ਸਾਰਾ ਇਲਾਜ ਹੈ ਜਿਹੜਾ ਉਹ ਬਿਲਕੁਲ ਫ੍ਰੀ ਕੀਤਾ ਜਾਊਗਾ। ਜਿਹੜੀ ਵੀ ਲੋੜ ਹੋਊਗੀ, ਜੇਕਰ ਮੈਡੀਕਲ ਦੇ ਅੰਦਰ ਵੀ ਨਹੀਂ ਦਵਾਈ ਤਾਂ ਬਾਹਰੋਂ ਵੀ ਜਿਹੜੀ ਉਹ ਇਹਨੂੰ ਲਿਆ ਕੇ ਦਿੱਤੀ ਜਾਊਗੀ, ਇਹਦੇ ਤੋਂ ਕਿਸੇ ਤੋਂ ਕੋਈ ਖਰਚਾ ਨਹੀਂ ਲਿਆ ਜਾਊਗਾ। ਸਾਰੇ ਦਾ ਸਾਰਾ ਜਿਹੜਾ ਇਲਾਜ ਆ ਉਹ ਸਰਕਾਰ ਕਰੂਗੀ। ਬਾਕੀ ਜਿਹੜਾ ਇਹਨਾਂ ਨੂੰ ਮੁਆਵਜ਼ਾ ਦੇਣ ਦੀ ਗੱਲ ਹੈ, ਉਹ ਮੁੱਖ ਮੰਤਰੀ ਸਾਹਿਬ ਨਾਲ ਗੱਲਬਾਤ ਕਰਕੇ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਮਦਦ ਕਰਾਂ, ਕਿਉਂਕਿ ਇਹ ਬੰਦੇ ਜਿਹੜੇ ਆ ਜ਼ਿਆਦਾ ਪਤਾ ਲੱਗਿਆ ਵੀ ਵੇਟਰ ਦਾ ਕੰਮ ਕਰਦੇ ਆ, ਤੇ ਇਹ ਵੀ ਕਿਤੇ ਜਾ ਰਹੇ ਸੀ। ਬਹੁਤ ਮੰਦਭਾਗੀ ਘਟਨਾ ਹੈ। ਗਰੀਬ ਆ ਜਿਹੜਾ ਉਹ ਜਿਹੜਾ ਸੁਬਾਹ ਕਮਾ ਕੇ ਸ਼ਾਮ ਨੂੰ ਖਾਂਦਾ, ਇਸ ਤਰ੍ਹਾਂ ਦਾ ਜਿਹੜਾ ਨੁਕਸਾਨ ਹੋ ਜਾਣਾ ਇਹ ਬਹੁਤ ਵੱਡੀ ਗੱਲ।
ਕੀ ਗੱਲ ਹੋਈ, ਉਧਰੋਂ ਅਸੀਂ ਆਉਂਦੇ ਪਏ ਸੀ, ਇਧਰੋਂ ਅਸੀਂ ਜਾਂਦੇ ਪਏ ਸੀ, ਕੈਂਟਰ ਆ ਰਿਹਾ ਸੀ ਤੇ ਉਹ ਮੈਂ ਮੇਰੇ ਨਾਲ ਸੀ, ਮੈਂ ਨਾਲ ਦੇ ਮੁੰਡਿਆਂ ਨੂੰ ਕਿਹਾ, ਮੈਂ ਕਿਹਾ ਚਲੋ, ਮਤਲਬ ਉਹਦੇ ਤੋਂ ਕੰਟਰੋਲ ਨਹੀਂ ਹੋ ਰਹੀ ਗੱਡੀ।
ਹੂੰ ਹੂੰ ਹੂੰ
ਉਹਨੇ ਆਦੇ ਵੱਲੋਂ ਡਰਾਈਵਰ ਨੇ ਪੂਰੀ ਕੱਚੀ ਲਾਉਣ ਦੀ ਕੋਸ਼ਿਸ਼ ਕੀਤੀ ਹੈ ਜੀ ਤੇ ਇਹਨਾਂ ਤੋਂ ਕੰਟਰੋਲ ਨਾ ਇਹਦੇ ਤੋਂ ਹੀ ਨਾ ਉਹਨਾਂ ਤੋਂ ਹੋਈ ਜੀ।
ਹੂੰ
ਮੈਂ ਜੇ ਤੁਰਕ ਸੀ, ਮੈਂ ਛਾਲ ਮਾਰਤੀ ਸੀ ਪੈਲੀ ਦੇ ਵਿੱਚ, ਮਤਲਬ ਮੇਰਾ ਤਾਂ ਬਚਾਅ ਹੋ ਗਿਆ ਜੀ ਤਾਂ।
ਹੂੰ ਹੂੰ ਕਿੰਨੇ ਕੁ ਬੰਦਿਆਂ ਦੇ ਸੱਟਾਂ ਵੱਜੀਆਂ?
ਮਤਲਬ ਬੰਦਾ ਕੀ ਪਤਾ ਜੀ, ਗਿਣੇ ਨਹੀਂ ਗਿਆ ਜੀ, ਐਵੇਂ ਤੁਹਾਨੂੰ ਕਹੀ ਜਾਂਦੇ ਜੀ।
ਵੈਸੇ ਕਿੰਨੇ ਜਣੇ ਸੀ ਟਰੱਕ ਗੱਡੀ 'ਚ?
ਅਸੀਂ ਗੱਡੀ 'ਚ ਹੈਗੇ ਸੀ ਘੱਟੋ ਘੱਟ 30 ਕੁ ਜਣੇ ਸੀ ਹੈਗੇ ਜੀ।
ਕਿੱਥੇ ਚੱਲੇ ਸੀਗੇ?
ਅਸੀਂ ਚੱਲੇ ਸੀ ਫਾਜ਼ਿਲਕਾ ਜੀ, ਪੈਲਸ ਦੇ ਵਿੱਚ ਜੀ।
ਲੇਬਰ ਦਾ ਕੰਮ ਕਰ?
ਹਾਂਜੀ, ਨਾ ਨਾ, ਵੇਟਰੀ ਦਾ ਜੀ।
ਵੇਟਰ ਦਾ।
ਹਾਂਜੀ।
ਤੇ ਅੱਗੋਂ ਕੀ ਜਿਹੜੀ ਚੀਜ਼ ਅੱਗੋਂ ਕੀ ਆ ਕੀ ਰਿਹਾ ਸੀ? ਟਰੱਕ ਆ ਕੀ ਆ ਰਿਹਾ ਸੀ?
ਨਹੀਂ ਜੀ, ਆਹ ਕੈਂਟਰ ਆ ਰਿਹਾ ਜੀ।
ਅੱਛਾ, ਕੈਂਟਰ 'ਚ ਵੱਜੀ ਹੋਈ?
ਹਾਂਜੀ ਹਾਂਜੀ।
ਤੁਸੀਂ ਕਾਹਤੇ ਚੱਲੇ ਸੀਗੇ?
ਅਸੀਂ ਪਿਕਅਪ ਮਹਿੰਦਰਾ ਜੀ।
ਮਹਿੰਦਰਾ ਪਿਕਅਪ।
ਹਾਂਜੀ।
ਤੇ ਕੋਈ ਉੱਥੇ ਬੰਦਿਆਂ ਦੀ ਡੈਥ ਵੀ ਹੋਈ ਹੈ?
ਹਾਂਜੀ।
ਕਿੰਨੇ ਕੁ ਦੀ?
ਇਹ ਨਹੀਂ ਜੀ, ਮੌਕੇ ਤੇ ਗਿਣੇ ਨਹੀਂ ਗਿਆ ਸੀ, ਅਸੀਂ ਤਾਂ ਫਟਾਫਟ ਜੀ ਆਉਣ ਦੀ ਕੋਸ਼ਿਸ਼ ਕੀਤੀ ਹੈ ਜੀ।
ਠੀਕ। ਕਿਹੜੇ ਪਿੰਡਾਂ ਦੇ ਸੀ ਸਾਰੇ?
ਕੋਈ ਪਿੰਡਾਂ ਦਾ ਹੈ ਨਹੀਂ ਸੀ, ਸਾਰੇ ਉੱਥੋਂ ਦੇ ਸੀ, ਵਿਹੜਿਆਂ ਦੇ ਸੀ ਜੀ, ਗੁਰੂ ਸਾਹਿਬ ਦੇ ਸੀ, ਇੱਥੇ ਲੋਕਲ ਦੇ ਸੀ।
ਗੁਰੂ ਸਰ।
ਕੋਈ ਪੁਲ ਥੱਲੋਂ ਸੀ, ਕੋਈ ਕਰਮਦੀਨ ਬਸਤੀ ਚੋਂ ਸੀ, ਕੋਈ ਮਤਲਬ ਉਤਲੇ ਵਿਹੜੇ ਚੋਂ ਸੀ, ਐਵੇਂ ਵਿਹੜਿਆਂ ਚੋਂ ਸੀ, ਕੋਈ ਮੰਡੀ ਚੋਂ ਸੀ।
ਠੀਕ।
ਹਾਂ, ਅੱਜ ਇੱਕ ਬਹੁਤ ਹੀ ਅਨਫੋਰਚੂਨੇਟ ਇੰਸੀਡੈਂਟ ਹੋਇਆ ਹੈ। ਇਹਦੇ ਵਿੱਚ ਫਿਰੋਜ਼ਪੁਰ ਰੋਡ ਤੇ ਇੱਕ ਐਕਸੀਡੈਂਟ ਹੋਇਆ, ਜਿਹਦੇ ਸਾਡੇ ਕੋਲ 9 ਪੇਸ਼ੈਂਟ ਆਏ ਨੇ ਤੇ 9 ਪੇਸ਼ੈਂਟ ਚੋਂ ਪੇਸ਼ੈਂਟ ਨੂੰ ਬਹੁਤ ਅੱਛੀ ਤਰ੍ਹਾਂ ਹੈਂਡਲ ਕੀਤਾ ਜਾ ਰਿਹਾ ਹੈ। ਸਾਰਿਆਂ ਨੂੰ ਫ੍ਰੀ ਆਫ ਕੋਸਟ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ। ਦੋ ਪੇਸ਼ੈਂਟ ਉਹਨਾਂ ਵਿੱਚੋਂ ਕ੍ਰਿਟੀਕਲ ਨੇ।
ਤੇ ਪੇਸ਼ੈਂਟ ਨੂੰ ਸਾਰੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ ਤੇ ਕੈਜੁਅਲਟੀ ਬਹੁਤ ਅੱਛੇ ਤਰ੍ਹਾਂ ਹੈਂਡਲ ਕੀਤੀ ਜਾ ਰਹੀ ਹੈ।
ਮੈਡਮ, ਉੱਥੇ ਕਿੰਨੇ ਲੋਕਾਂ ਦੀ ਡੈਥ ਹੋਈ ਹੈ, ਇਸ ਬਾਰੇ ਕੋਈ ਜਾਣਕਾਰੀ ਆਈ ਹੈ ਹੁਣ ਤੱਕ ਸਾਹਮਣੇ?
ਇਹ ਕੈਂਟਰ ਦੇ ਨਾਲ ਜਿਹੜੇ ਲੋਕ ਸੀ, ਉਹੀ ਦੱਸ ਰਹੇ ਨੇ ਵੀ ਨੋ ਡੈਥਸ ਹੋਈਆਂ ਨੇ। ਸਾਡੇ ਕੋਲ ਅਜੇ ਇਨਫੋਰਮੇਸ਼ਨ ਹਾਲੇ ਕੋਈ ਨਹੀਂ ਆਈ।
ਇੱਥੇ ਕਿਸ ਤਰ੍ਹਾਂ ਦਾ ਟ੍ਰੀਟਮੈਂਟ ਹੁਣ ਇਹਨਾਂ ਨੂੰ ਮਿਲ ਰਿਹਾ ਜੀ?
ਇੱਥੇ ਟ੍ਰੀਟਮੈਂਟ ਸਾਰੀ ਸਪੈਸ਼ਲਿਟੀ ਦੇ ਡਾਕਟਰਸ ਅਵੇਲੇਬਲ ਨੇ ਤੇ ਸਾਰੀਆਂ ਸਟਰੀਮਸ ਦਾ ਅਰੇਂਜਮੈਂਟ ਇਹਨਾਂ ਨੂੰ ਕੀਤਾ ਜਾ ਰਿਹਾ ਤੇ ਇਹਨਾਂ ਨੂੰ ਇਲਾਜ ਬਹੁਤ ਅੱਛਾ ਮਿਲ ਰਿਹਾ।
ਜੀ।
ਸਾਡੀ ਪੂਰੀ ਕੋਸ਼ਿਸ਼ ਰਹੇਗੀ ਕਿ ਇਹ ਮਰੀਜ਼ ਠੀਕ ਹੋ ਕੇ ਇੱਥੋਂ ਜਾਣ।
ਮੈਡਮ, ਪ੍ਰਸ਼ਾਸਨ ਮੈਡਮ, ਪ੍ਰਸ਼ਾਸਨ ਵੱਲੋਂ ਵੀ ਕੋਈ ਅਪਰੋਚ ਕੀਤੀ ਗਈ ਕਿ ਇਹਨਾਂ ਦੇ ਇਲਾਜ?
ਹਾਂ, ਪ੍ਰਸ਼ਾਸਨ ਵੱਲੋਂ ਮੈਨੂੰ ਡੀਸੀ ਸਾਹਿਬ ਦਾ ਤੇ ਐਸਐਸਪੀ ਮੈਡਮ ਦਾ ਫੋਨ ਆਇਆ ਹੈ ਤੇ ਉਹਨਾਂ ਨੇ ਵੀ ਜਿਹੜੀਆਂ ਵੀ ਸਹੂਲਤਾਂ ਉਹ ਆਪਣੀ ਤਰਫ ਤੋਂ, ਰੈੱਡ ਕਰਾਸ ਦੀ ਤਰਫ ਤੋਂ ਦੇ ਸਕਦੇ ਨੇ, ਉਹਨਾਂ ਨੇ ਵੀ ਸਾਨੂੰ ਅੱਗੇ ਹੱਥ ਵਧਾਇਆ ਹੈ ਤੇ ਇਹ ਕਿਹਾ ਹੈ ਵੀ ਉਹ ਸਾਨੂੰ ਸਾਰੀਆਂ ਮੈਡੀਸਨ ਜਿਹੜੀਆਂ ਅਵੇਲੇਬਲ ਕਰਨਗੇ, ਉਹ ਫ੍ਰੀ ਆਫ ਕੋਸਟ ਹੋਣਗੀਆਂ। ਬਾਕੀ ਸਾਡਾ ਜੀਜੀਐਸ ਮੈਡੀਕਲ ਕਾਲਜ ਸਾਰੀਆਂ ਮੈਡੀਸਨ ਜਿਹੜੀਆਂ ਵੀ ਇਹਨਾਂ ਨੂੰ ਲੱਗਣਗੀਆਂ, ਫ੍ਰੀ ਆਫ ਕੋਸਟ ਦੇ ਰਹੇ।
ਜੀ, thank you.